ਵੱਲੋਂ ਤੇ ਨਾ ਕਿਸੇ ਭਾਜਪਾ ਵੱਲੋਂ। ਸਾਡਾ ਧੜਾ ਪਰਮਾਤਮਾ ਦੇ ਨਾਲ।
ਅਸੀਂ ਸਮਝਦੇ ਹਾਂ ਕਿ ਅਸੀਂ ਧੜਿਆਂ ਰਹਿਤ ਰਾਜਨੀਤੀ ਕਰਨੀ ਹੈ ਤੇ ਆਪਣਾ ਧੜਾ ਪਰਮਾਤਮਾ
ਤੋਂ ਦੇ ਨਾਲ ਰੱਖਣਾ ਹੈ। ਤੇ ਇਹੋ ਬੇਨਤੀ ਲੈ ਕੇ ਮੈਂ ਅੱਜ ਆਈ ਹਾਂ। ਸਾਡੀਆਂ ਸਾਰੀਆਂ ਮੁਸ਼ਕਲਾਂ ਪਰਮਾਤਮਾ ਨੇ ਹੌਲੀ ਹੌਲੀ ਕਲੀਅਰ ਕਰ ਦਿੱਤੀਆਂ, ਕੋਈ ਵੀ ਹੁਣ ਮੁਸ਼ਕਲ ਨਹੀਂ ਬਚੀ। ਹੁਣ ਤੇ ਸਿਰਫ 1 ਤਰੀਕ ਨੂੰ ਆਪਾਂ ਬਟਨ ਹੀ ਦੱਬਣਾ ਹੈ। ਖਦਸ਼ਾ ਸੀ ਕਿ ਭਾਈ ਅੰਮ੍ਰਿਤਪਾਲ ਦੇ ਪੇਪਰ ਹੀ ਨਾ ਕਿਤੇ ਰੱਦ ਹੋ ਜਾਣ, ਕੋਈ ਹੋਰ ਮੁਸ਼ਕਲ ਨਾ ਬਣੇ, ਕੋਈ ਹੋਰ ਅੰਮ੍ਰਿਤਪਾਲ ਆ ਕੇ ਬਰਾਬਰ ਨਾ ਖੜ ਜਾਵੇ। ਇਹ ਸਾਰੀਆਂ ਮੁਸ਼ਕਲਾਂ ਪਰ ਪਰਮਾਤਮਾ ਦੀ ਮਰਜ਼ੀ ਦੇ ਨਾਲ ਸਾਰੀਆਂ ਹੱਲ ਹੋ ਗਈਆਂ।
ਹੁਣ ਤੇ ਸਿਰਫ
ਅੱਜ ਆਪਾਂ ਨੂੰ ਚੋਣ ਨਿਸ਼ਾਨ ਵੀ ਮਿਲ ਗਿਆ।
ਚੋਣ ਨਿਸ਼ਾਨ ਵੀ ਬੜਾ ਸਿੰਬੋਲਿਕ
ਮਿਲਿਆ। ਤੇ ਇੱਕ ਆਵਾਜ਼ ਹੁੰਦੀ ਹੈ, ਜਦੋਂ ਕਈ ਵਾਰੀ ਆਵਾਜ਼ ਆਪਾਂ ਨੂੰ ਨਹੀਂ ਸੁਣਦੀ ਨਾ, ਆਪਾਂ ਕਹਿੰਦੇ ਸਪੀਕਰ ਉੱਚਾ ਕਰ ਲਓ, ਸਪੀਕਰ ਉੱਚਾ ਕਰ ਲਓ, ਸਪੀਕਰ ਤੋਂ ਸੁਣਨ ਦੀ ਆਪਾਂ ਨੂੰ ਆਦਤ
ਪਈ ਹੋਈ ਆ। ਇਸ ਕਰਕੇ।